ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਦੇ ਇੱਕ ਗੁਰਸਿੱਖ ਨੇ ਹੈਰਾਨੀਜਨਕ ਇੱਕ ਮਾਮਲਾ ਸਾਹਮਣੇ ਲਿਆ ਦਿੱਤਾ ਹੈ, ਜਿਹੜਾ ਕਿ ਚੌਦਾਂ ਸਾਲ ਇਸ ਕੇਸ ਨੂੰ ਜਿਹੜਾ ਉੱਤੇ ਐਕਟ ਲੱਗਿਆ, ਇਹਨੂੰ ਬਾਰਾਂ ਸਾਲ ਪੁਰਾਣੀ ਗੱਲ ਕਿਹਾ ਜਾਂਦਾ, ਪਰ ਚੌਦਾਂ ਸਾਲ ਇਹ ਬੰਦਾ ਦਾਅਵਾ ਕਰ ਰਿਹਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ। ਗੁਰਸਿੱਖ ਬੰਦਾ ਜਿਹਨੂੰ ਕੋਈ ਠੁਕਰਾ ਵੀ ਨਹੀਂ ਸਕਦਾ, ਪਰ ਚੌਦਾਂ ਸਾਲ ਦੀਆਂ ਜਿਹੜੇ ਪੁਰਾਣੇ ਰਾਜ ਤੱਕ ਕਹਿੰਦਾ ਵੀ ਮੈਨੂੰ ਪਤਾ ਨੇ, ਤਾਂ ਇਹਨੂੰ ਕਹਿੰਦਾ ਇਹ ਬਾਰਾਂ ਸਾਲ ਹੀ ਹੋਏ ਨੇ। ਤਾਂ ਪੂਰੀ ਡਿਟੇਲ, ਪੂਰੀ ਪੋਲ ਹੈ ਉਹ ਖੋਲ ਦਿੱਤੀ ਹੈ ਕੈਮਰੇ ਦੇ ਸਾਹਮਣੇ। ਤਾਂ ਮੈਂ ਤੁਹਾਨੂੰ ਅੱਜ ਇਹਦਾ ਵੀਡੀਓ ਦਿਖਾਉਣ ਜਾ ਰਿਹਾ। ਢੱਡਰੀਆਂ ਵਾਲੇ ਸੰਤ ਦਾ ਜਿਵੇਂ ਹੁਣ ਜ਼ਿਕਰ ਚੱਲ ਰਿਹਾ ਮੀਡੀਆ ਦੇ ਵਿੱਚ ਕਿ ਸੰਤ ਢੱਡਰੀਆਂ ਵਾਲੇ ਪਰਮੇਸ਼ਵਰ ਦਵਾਰ ਦੇ ਵਿੱਚ ਨਹੀਂ ਹੈਗੇ। ਉਹ ਦਰਅਸਲ ਕਹਿੰਦੇ ਵੀ ਪੰਜਾਬ ਦੇ ਜਿਹੜੇ ਉਹ ਇਹਨਾਂ ਦੇ ਜਿਹੜੇ ਆਗੂ ਨੇ ਹੋਰ ਡੇਰੇ ਦੇ ਵਿੱਚ, ਉਹਨਾਂ ਨੇ ਮੀਡੀਆ ਨੇ ਪੁੱਛਿਆ ਵੀ ਹੈ ਕਿੱਥੇ ਨੇ, ਜਾਂ ਫਿਰ ਪੁ- ਪ੍ਰਸ਼ਾਸਨ ਨੇ ਪੁੱਛਿਆ, ਤਾਂ ਉਹ ਕਹਿੰਦੇ ਵੀ ਸਾਨੂੰ ਇੰਨਾ ਪਤਾ ਵੀ ਪੰਜਾਬ ਚੋਂ ਬਾਹਰ ਆ, ਇਹ ਨਹੀਂ ਪਤਾ ਵੀ ਹੈ ਕਿੱਥੇ ਆ। ਯਾਨੀ ਅਨੁਮਾਨ ਲਾਏ ਜਾ ਰਹੇ ਨੇ ਵੀ ਪੰਜਾਬ ਤੋਂ ਬਾਹਰ ਫਿਰ ਉਹ ਕਿਸੇ ਮੁਲਕ ਦੇ ਵਿੱਚ ਹੋ ਸਕਦੇ ਨੇ, ਜਾਂ ਫਿਰ ਕਿਸੇ ਹੋਰ ਪਾਸੇ ਜਿਹੜਾ ਕਿ ਗੁਪਤ ਹੋ ਗਏ ਨੇ, ਕਿਤੇ ਅੰਡਰਗਰਾਉਂਡ ਹੋ ਗਏ ਨੇ। ਤਾਂ ਹੁਣ ਜਿਹੜੀ ਇਹ ਖਬਰ ਹੈ, ਇਹਨੇ ਪੂਰੀ ਹੈਰਾਨੀਜਨਕ ਮਾਮਲਾ ਖੜਾ ਕਰ ਦਿੱਤਾ, ਕੇਸ ਪਲਟ ਦਿੱਤਾ ਪੂਰੇ ਦਾ ਪੂਰਾ, ਯਾਨੀ ਇੱਕ ਪਾਸਾ ਹੀ ਪਲਟ ਦਿੱਤਾ। ਜਿਵੇਂ ਕਹਿ ਸਕਦੇ ਆਪਾਂ ਢੱਡਰੀਆਂ ਵਾਲੇ ਦੇ ਖਿਲਾਫ ਚੌਦਾਂ ਸਾਲ ਪੁਰਾਣੇ ਕਹਿੰਦਾ ਵੀ ਮੇਰੇ ਕੋਲੇ ਰਾਜ ਨੇ, ਔਰ ਇਹ ਜਿਹੜਾ ਮਾਮਲਾ ਇਹ ਬਾਰਾਂ ਸਾਲ ਤੋਂ ਚੱਲਦਾ ਆ ਰਿਹਾ ਸੀ, ਜਿਹਦੇ ਵਿੱਚ ਜੱਦੋ ਜਹਿਦ ਚੱਲੀ ਤੇ ਵੱਡੇ ਪੱਧਰ ਤੇ ਆ ਕੇ ਹੁਣ ਜਦੋਂ ਐਕਸ਼ਨ ਹੋਇਆ ਤਾਂ ਕੁੜੀ ਵਾਲਿਆਂ ਨੇ ਮਾਮਲਾ ਦਰਜ ਕਰ ਦਿੱਤਾ ਤੇ ਉਸ ਮਾਮਲੇ ਨੂੰ ਲੈ ਕੇ ਢੱਡਰੀਆਂ ਵਾਲੇ ਵੀ ਗਾਇਬ ਨੇ, ਤੁਹਾਨੂੰ ਪਤਾ ਹੀ ਹੈ। ਪਰ ਮੈਂ ਜਿਹੜੀ ਇਹ ਵੀਡੀਓ ਸੁਣਾਉਣ ਜਾ ਰਿਹਾ, ਇਹ ਇੱਕ ਗੁਰਸਿੱਖ ਹੈ, ਇਹ ਦਾਅਵਾ ਕਰ ਰਿਹਾ ਵੀ ਮੈਂ ਚੌਦਾਂ ਸਾਲ ਪੁਰਾਣੇ ਰਾਜ ਮੈਂ ਦੱਸੂਗਾ। ਔਰ ਦੂਜੀ ਗੱਲ, ਇਹਨੇ ਦਾਅਵਾ ਵੀ ਕਰ ਦਿੱਤਾ ਵੀ ਮੇਰੇ ਸਾਹਮਣੇ ਆ ਕੇ ਦੁਬਾਰਾ ਢੱਡਰੀਆਂ ਵਾਲਾ ਇਹ ਗੱਲ ਕਵੇ, ਕਿਉਂਕਿ ਇਹ ਖਿਲਾਫ ਹੋ ਚੁੱਕਿਆ। ਦਰਅਸਲ ਗੁਰਸਿੱਖ ਹੈ। ਮੈਂ ਤੁਹਾਨੂੰ ਇਹਦੀ ਤਸਵੀਰ, ਸਾਰੀ ਸ਼ਕਲ ਦਿਖਾਊਂ, ਪਹਿਲਾਂ ਇਹਦੀ ਵੀਡੀਓ ਸੁਣੋ, ਹੈ ਕੀ ਆ ਮਾਮਲਾ।
ਢੱਡਰੀਆਂ ਵਾਲੇ ਨੂੰ ਜਿਹੜੇ ਇਹਦੇ ਮੰਨਦੇ ਆ, ਉਹ ਚੈਲੰਜ ਐਕਸੈਪਟ ਕਿਉਂ ਨਹੀਂ ਕਰਦੇ? ਦੇਖੋ, ਜੇ ਤੁਹਾਡਾ ਬਾਬਾ ਸੱਚਾ ਹੈ, ਹੁਣ ਜੋ ਕਹਿੰਦਾ ਨਾ ਮੈਂ ਇਹ ਗੱਲਾਂ ਚ ਆਉਂਦਾ ਨਹੀਂ, ਫਿਰ ਪਹਿਲਾਂ ਕਿਉਂ ਆਉਂਦਾ ਸੀ? ਜਦੋਂ ਦੂਜਿਆਂ ਬਾਬਿਆਂ ਦੀ ਗੱਲਾਂ ਚੱਲਦੀਆਂ ਸੀ ਉਦੋਂ ਤੂੰ ਕਿਉਂ ਆਉਂਦਾ ਸੀ? ਉਦੋਂ ਤੂੰ ਤੂੰ ਫਟਾਫਟ ਹਰੇਕ ਬੰਦੇ ਨੂੰ ਬੜੇ ਬੜੇ ਤਗੜੇ ਟੈਗ ਲਾ ਕੇ ਦੇ ਦਿੰਦਾ ਸੀ। ਹੁਣ ਤੇਰੀਆਂ ਗੱਲਾਂ ਆ ਗਈਆਂ ਤੇ ਹੁਣ ਤੈਨੂੰ ਪਿੱਸੂ ਪੈਂਦੇ ਆ, ਹੁਣ ਤੈਨੂੰ ਕੀ ਮੌਤ ਪੈਂਦੀ ਆ? ਤੂੰ ਹੁਣ ਖੁੱਲ ਕੇ ਸਾਹਮਣੇ ਆ, ਤੂੰ ਆਪ ਆ ਆਪਣੇ ਚੇਲੇ ਚਪਾਟਿਆਂ ਨੂੰ ਕਿਸੇ ਨੂੰ ਲਾਈਵ ਡਿਬੇਟ ਤੇ ਸੱਦੋ। ਮੈਂ ਕਹਿੰਦਾ ਮੈਨੂੰ ਝੂਠਾ ਕਰ ਦੋ, ਪਰ ਕਰੋ ਤੇ ਸਹੀ, ਇੰਨੇ ਜੋਗੇ ਹੋ ਤੇ ਸਹੀ। ਇਹ ਇਕੱਲੇ ਢੱਡਰੀਆਂ ਤੇ ਜਾਂ ਹੋਰ ਜਿੰਨੇ ਇਹ ਤੁਰੇ ਫਿਰਦੇ ਆ ਨਾ, ਇਹਨਾਂ ਨੇ ਚੋਲੇ ਬਦਨਾਮ ਕਰ ਦਿੱਤੇ ਆ। ਜਿਹੜੇ ਚੰਗੇ ਮਹਾਂਪੁਰਖ ਸੇਵਾ ਵਾਲੇ ਸੀ ਨਾ, ਉਹਨਾਂ ਦਾ ਵੀ ਨੁਕਸਾਨ ਕਰ ਦਿੱਤਾ ਇਹਨਾਂ ਨੇ।
ਔਰ ਇਹਨਾਂ ਦਾ ਹੱਲ ਇੱਕੋ ਹੀ ਹੈ, ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਇੱਕੋ ਹੀ ਹੈ। ਜਿਨ੍ਹਾਂ ਨੇ ਸਿੱਖ ਪੰਥ ਲਈ ਸੇਵਾ ਕੀਤੀ ਹੈ, ਕੁਝ ਚੰਗਾ ਕੀਤਾ, ਉਹਨਾਂ ਦਾ ਸਦਾ ਹੀ ਸਤਿਕਾਰ ਹੁੰਦਾ ਰਹੇਗਾ, ਤੇ ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਸਿਰਫ ਛਿੱਤਰ ਜੇ, ਹੋਰ ਕੋਈ ਹੱਲ ਨਹੀਂ ਹੈਗਾ। ਪਿਛਲੇ ਦਿਨਾਂ 'ਚ ਦੇਖ ਹੀ ਲਿਆ, ਉਹਨਾਂ ਦਾ ਹੱਲ ਜੁੱਤੀਆਂ ਛਿੱਤਰ ਇਹੋ ਹੀ ਹੈ, ਹੋਰ ਹੱਲ ਕੋਈ ਨਹੀਂ ਹੈਗਾ। ਠੀਕ ਹੈ, ਇਹ ਚੀਜ਼ ਤੁਸੀਂ ਅਪਣਾ ਲਓ। ਪਰ ਅਗਲੀ ਵੱਡੀ ਗੱਲ ਆਉਂਦੀ ਹੈ, ਦੇਖੋ ਇਹ ਐਡਾ ਤਗੜਾ ਫੈਲਾਅ ਵੱਧ ਕਿੱਦਾਂ ਗਿਆ? ਇੰਨੇ ਭੇਖੀ ਬਾਬੇ, ਸੰਤ ਬਾਬੇ, ਫਲਾਣਾ ਢਮਕਾਣਾ ਮਹਾਂਪੁਰਖ, ਇੱਕ ਸੌ ਅੱਠ, ਪੰਜ ਸੌ ਛੇ, ਪਤਾ ਨਹੀਂ ਕਿਹੜੀ ਕਿਹੜੀ ਡਿਗਰੀ ਬਣ ਗਈ। ਇਹ ਬਣ ਕਿੱਦਾਂ ਗਏ? ਇਹਦਾ ਵੱਡਾ ਕਾਰਨ ਕੀ ਹੈ? ਪੈਸਾ, ਰੁਪਈਆ, ਗਾਂਧੀ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਸਾਰਿਆਂ ਨੂੰ ਬੇਨਤੀ ਹੈ ਮੇਰੀ, ਦੇਖੋ ਲਗਭਗ ਕਾਫੀ ਵੱਡੀ ਮਾਤਰਾ 'ਚ ਸਿੱਖ ਜਿਹੜਾ ਨਾ ਉਹ ਕਿਸੇ ਨਾ ਕਿਸੇ ਸਾਧ ਨਾਲ ਜੁੜਿਆ ਹੋਇਆ, ਕਿਸੇ ਨਾ ਕਿਸੇ ਬਾਬੇ ਨਾਲ ਜੁੜਿਆ ਹੋਇਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੇ ਜਿੰਨੇ ਬਾਬਿਆਂ ਨੂੰ ਜੁੜੇ ਹੋਏ ਆ ਸਾਰੇ ਸਾਧ ਜਿਹੜੇ ਆ ਉਹ ਕੰਜਰ ਨੇ, ਸਾਰਿਆਂ ਨੇ ਗੰਦ ਪਾਇਆ। ਮੈਂ ਸਾਰਿਆਂ ਨੂੰ ਇੱਕੋ ਰਸਤੇ ਥਾਣੀ ਨਹੀਂ ਲੰਘਾਉਂਦਾ।
ਲੈ ਹੁਣ ਇਹਦੀ ਤਸਵੀਰ ਦੇਖ ਲਓ ਪੰਜਾਬੀਓ, ਹੈ ਕੌਣ ਇਹ? ਇਹਦਾ ਨਾਮ ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਪਰ ਮੈਂ ਫਿਰ ਵੀ ਦਿਖਾਉਣਾ ਚਾਹੂੰਗਾ ਕਿ ਇਹ ਬੰਦਾ ਕੌਣ ਹੈ, ਕਿਉਂਕਿ ਤੁਹਾਨੂੰ ਵੀ ਪਤਾ ਲੱਗੇ ਵੀ ਬੰਦਾ ਹੈ ਕੌਣ ਹੈ। ਤੁਸੀਂ ਦੇਖਿਆ ਵੀ ਹੁਣ ਅਕਸਰ ਇਸ ਬੰਦੇ ਨੇ ਦਾਅਵਾ ਕੀਤਾ ਕਿ ਢੱਡਰੀਆਂ ਵਾਲਾ ਜਿਹੜਾ ਉਹ ਮੰਦੇ ਚੰਗੇ ਸ਼ਬਦ ਉਹ ਬੋਲ ਰਿਹਾ। ਮੈਂ ਆਪਣੀ ਜ਼ੁਬਾਨ ਚੋਂ ਨਹੀਂ ਬੋਲੂੰਗਾ, ਕਿਉਂਕਿ ਮੈਂ ਇਹ ਵਾਅਦਾ ਕੀਤਾ ਪਹਿਲਾਂ ਵੀ ਆਪਣੀ ਪਬਲਿਕ ਦੇ ਨਾਲ ਕਿ ਮੈਂ ਸੰਤਾਂ ਨੂੰ ਓਨਾ ਚਿਰ ਸੰਤ ਹੀ ਕਹੂੰਗਾ ਜਿੰਨਾ ਚਿਰ ਕੋਈ ਸਾਬਤ ਨਹੀਂ ਹੁੰਦਾ। ਦਾਦੂਵਾਲ ਸਾਹਿਬ ਨੇ ਕੀ ਕਿਹਾ ਅੱਜ ਮੀਡੀਆ ਦੇ ਵਿੱਚ? ਉਹ ਕਹਿੰਦਾ ਵੀ ਜਿੰਨਾ ਚਿਰ ਸਾਡਾ ਵਖਰੇਵਾਂ ਚੱਲਦਾ ਚੱਲਣ ਦਿਓ, ਸਾਡੇ ਲੱਖ ਵਖਰੇਵੇਂ ਹੋ ਸਕਦੇ ਨੇ, ਪਰ ਅਸੀਂ ਉਸ ਤੇ ਇਲਜ਼ਾਮ ਨਹੀਂ ਲਾ ਸਕਦੇ, ਕਿਉਂਕਿ ਢੱਡਰੀਆਂ ਵਾਲਾ ਇਹ ਕੰਮ ਨਹੀਂ ਕਰ ਸਕਦਾ ਜਿਹੜਾ ਉਹਦੇ ਉੱਤੇ ਦੋਸ਼ ਲਾਇਆ ਗਿਆ। ਤਾਂ ਹੁਣ ਤੁਸੀਂ ਦੱਸੋ, ਜਿਹੜੇ ਲੱਤਾਂ ਖਿੱਚਣ ਵਾਲੇ ਬੰਦੇ ਨੇ ਉਹ ਇਹੋ ਜਿਹੇ ਬੰਦੇ ਨੇ, ਇਹਦਾ ਨਾਮ ਸ਼ਾਇਦ ਬਾਜਵਾ, ਪਰ ਜਿਹੜੇ ਵਿਰੋਧੀ ਨੇ ਉਹਨਾਂ ਨੇ ਤਾਂ ਹੁਣ ਜ਼ੋਰ ਲਾਉਣਾ ਹੀ ਆ। ਪਰ ਜਿਹੜਾ ਸੰਤ ਢੱਡਰੀਆਂ ਵਾਲਾ, ਮੈਂ ਸੰਤ ਸ਼ਬਦ ਕਿਉਂ ਲਾਉਣਾ, ਇਹਦੇ ਪਿੱਛੇ ਦਾ ਵੀ ਇੱਕ ਰੀਜਨ ਹੈ। ਮੈਂ ਪਹਿਲਾਂ ਤੁਹਾਡੇ ਨਾਲ ਵਾਅਦਾ ਵੀ ਕੀਤਾ, ਜਿਹੜੇ ਪੁਰਾਣੇ ਸਾਥੀਆਂ ਨੇ ਮੇਰੀਆਂ ਵੀਡੀਓ ਸੁਣੀਆਂ ਨੇ, ਕਿ ਮੈਂ ਸੰਤ ਉਦੋਂ ਤੱਕ ਕਹੂੰਗਾ ਜਦੋਂ ਤੱਕ ਕੋਈ ਜ਼ੁਲਮ ਸਾਬਤ ਨਹੀਂ ਹੋ ਜਾਂਦਾ। ਉਸ ਨੇ ਜਿਹੜਾ ਕੁਝ ਉਹ ਕਹਿ ਰਹੇ ਨੇ ਵੀ ਕੀਤਾ, ਲੋਕ ਕਹਿ ਰਹੇ ਨੇ, ਉਹ ਪਰਿਵਾਰ ਕਹਿ ਰਿਹਾ, ਸੰਤ ਢੱਡਰੀਆਂ ਵਾਲੇ ਨੇ ਇਹ ਗੱਲ ਕਹੀ ਆ ਆਪਣੇ ਪੇਜ ਦੇ ਉੱਤੇ ਕਿ ਮੈਂ ਦੋ ਸੌ ਪਰਸੈਂਟ ਸੱਚਾ, ਤੇ ਜੇਕਰ ਫਿਰ ਦੋ ਸੌ ਪਰਸੈਂਟ ਸੱਚਾ ਤਾਂ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਣਾ। ਦੋਨੇ ਧਿਰਾਂ ਨੂੰ ਇੱਕ ਵਾਰੀ ਸਾਫ਼ ਹੋ ਜਾਣ ਦਿਓ, ਉਸ ਤੋਂ ਬਾਅਦ ਉਸ ਤੇ ਇਲਜ਼ਾਮ ਜਿਹੜੇ ਲੱਗਦੇ ਨੇ ਉਹ ਤੁਸੀਂ ਫਿਰ ਕਹਿ ਸਕਦੇ ਹੋ। ਉਸ ਤੋਂ ਪਹਿਲਾਂ ਯਾਨੀ ਇਹ ਗੱਲ ਕਹਿਣੀ ਬੜੀ, ਮੈਂ ਕਹਿਣਾ, ਇੱਕ ਗਲਤ ਗੱਲ ਹੁੰਦੀ ਹੈ ਵੀ ਬਿਨਾਂ ਕਿਸੇ ਗੱਲ ਤੋਂ ਕਿਸੇ ਉੱਪਰ ਦੋਸ਼ ਲਗਾ ਦੇਣੇ।
ਤਾਂ ਇਹ ਸਾਰੀਆਂ ਕਹਾਣੀਆਂ ਨੇ, ਪਤਾ ਨਹੀਂ ਕਿੰਨੇ ਕੁ ਲੋਕ ਉਹਦਾ ਪਿੱਛਾ ਕਰ ਰਹੇ ਨੇ। ਅੱਛਾ, ਦੂਜੀ ਗੱਲ ਕਹਿੰਦੇ ਵੀ ਢੱਡਰੀਆਂ ਵਾਲਾ ਹੈ ਕਿੱਥੇ ਹੈ? ਢੱਡਰੀਆਂ ਵਾਲਾ ਚਾਹੇ ਕੈਨੇਡਾ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਪਰ ਉਹ ਆਪਣੀ ਗੱਲ ਤੋਂ ਹਾਲਾਂ ਤੱਕ ਭੱਜਿਆ ਨਹੀਂ ਹੈਗਾ। ਜਦੋਂ ਉਹ ਭੱਜੂਗਾ ਉਸ ਦਿਨ ਤੁਹਾਡੇ ਸਾਹਮਣੇ ਦੇਖ ਲਿਓ, ਉਹਦੇ ਚੈਨਲ ਦੇ ਉੱਪਰ ਕੋਈ ਵੀਡੀਓ ਨਜ਼ਰ ਨਹੀਂ ਆਊਗੀ। ਤੁਹਾਨੂੰ ਵੀ ਪਤਾ ਜਦੋਂ ਫੜਨ ਤੇ ਆਉਂਦੀ ਹੈ ਸਰਕਾਰ, ਮੁਲਕਾਂ ਦੇ ਵਿੱਚੋਂ ਬੰਦੇ ਫੜ ਲਿਆਉਂਦੀ ਹੈ। ਅਮਰੀਕਾ ਤੱਕ ਦਾ ਬੰਦਾ ਹੁਣ ਇੱਕ ਫੜਿਆ ਗਿਆ, ਮੈਂ ਉਹਦਾ ਨਾਮ ਨਹੀਂ ਲੈਂਦਾ ਕਿਉਂਕਿ ਉਹ ਸ਼ਬਦ ਆ ਜਿਹੜਾ ਥੋੜਾ ਜਿਹਾ ਗਲਤ ਹੈ, ਤਾਂ ਮੈਂ ਉਹਦਾ ਇਸਤੇਮਾਲ ਨਹੀਂ ਕਰਦਾ। ਤਾਂ ਪੰਜਾਬੀਓ, ਇਸ ਗੱਲਾਂ ਨੂੰ ਸਮਝਣ ਦੀ ਲੋੜ ਆ। ਸਾਡੇ ਪੰਜਾਬ ਦੇ ਲੋਕ ਜਿੰਨੇ ਉਹਦੇ ਨਾਲ ਜੁੜੇ ਨੇ ਢੱਡਰੀਆਂ ਵਾਲੇ ਸੰਤ ਦੇ ਨਾਲ, ਉਹ ਇਸ ਗੱਲ ਨੂੰ ਜ਼ਰੂਰ ਸਮਝਣ ਕਿ ਜਿੰਨਾ ਚਿਰ ਕੋਈ ਜੁਰਮ ਸਾਬਤ ਨਹੀਂ ਹੁੰਦਾ, ਓਨਾ ਚਿਰ ਤੁਸੀਂ ਵੀ ਆਪਦਾ ਵਿਸ਼ਵਾਸ ਕਾਇਮ ਰੱਖੋ, ਕਿਸੇ ਪਾਸੇ ਭਟਕਣ ਦੀ ਲੋੜ ਨਹੀਂ ਹੈਗੀ। ਕਿਉਂਕਿ ਕਈ ਵਾਰ ਕੀ ਹੁੰਦਾ, ਜਿਹੜਾ ਚੰਗਾ ਬੰਦਾ ਹੁੰਦਾ, ਚੰਗਾ ਸੰਤ ਹੁੰਦਾ, ਉਹ ਵੀ ਇਹਨਾਂ ਇਲਜ਼ਾਮਾਂ ਦੇ ਚੱਕਰ ਦੇ ਵਿੱਚ ਆ ਕੇ ਮੈਂ ਕਹਿੰਦਾ ਜਿਵੇਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਗਿਰ ਜਾਂਦਾ, ਉਹ ਤੁਸੀਂ ਹੋਣ ਨਹੀਂ ਦੇਣਾ। ਔਰ ਪਰਿਵਾਰ ਦੀ ਗੱਲ ਆ ਜਿਹੜੀ, ਜਿਵੇਂ ਦਾਦੂਵਾਲ ਸਾਹਿਬ ਨੇ ਕਿਹਾ, ਬਹੁਤ ਵਧੀਆ ਗੱਲ ਕਹੀ ਹੈ ਉਹਨਾਂ ਨੇ ਵੀ ਜਿਹੜਾ ਪਰਿਵਾਰ ਹੈ ਉਹਦੇ ਨਾਲ ਵੀ ਅਸੀਂ ਸਹਿਮਤੀ ਰੱਖਦੇ ਹਾਂ, ਉਹਨਾਂ ਨੂੰ ਵੀ ਇਹਦਾ ਜਿਹੜਾ ਕਿ ਨਿਰਪੱਖ ਉਹਦੀ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਦਾਦੂਵਾਲ ਸਾਹਿਬ ਨੇ ਕਹੀ ਇਹ ਗੱਲ ਤੇ ਮੈਂ ਵੀ ਕਹਿਣਾ ਇਹ ਗੱਲ ਵੀ ਜੇਕਰ ਸੰਤ ਢੱਡਰੀਆਂ ਵਾਲਾ ਦੋਸ਼ੀ ਪਾਇਆ ਜਾਂਦਾ, ਵੈਸੇ ਤਾਂ ਨਹੀਂ ਮੈਂ ਮੰਨਦਾ ਕਿਉਂਕਿ ਬਹੁਤ ਸਾਰੀ ਪਬਲਿਕ ਨਹੀਂ ਮੰਨਦੀ, ਤਾਂ ਫੇਰ ਉਸ ਤੇ ਦੋਸ਼ ਬਣਦਾ। ਪਰ ਜਿੰਨਾ ਚਿਰ ਕੋਈ ਸਾਬਤ ਨਹੀਂ ਹੁੰਦਾ ਓਨਾ ਚਿਰ ਯਾਰ ਆਪਾਂ ਕਿਸੇ ਦੇ ਉੱਤੇ ਇਲਜ਼ਾਮ ਨਹੀਂ ਲਾ ਸਕਦੇ। ਜੇਕਰ ਆਪਾਂ ਨੂੰ ਕੋਈ ਕਵੇ, ਬਿਨਾਂ ਗੱਲ ਤੋਂ ਕਹਿ ਦੇ, ਹੁਣ ਹੋ ਸਕਦਾ ਕਈ ਝੂਠੇ ਵੀ ਨਿਕਲ ਆਉਂਦੇ ਨੇ। ਤਾਂ ਹੁਣ ਤੁਸੀਂ ਦੱਸੋ ਵੀ ਇਹ ਮਾਮਲਾ ਹੈ ਕੀ ਹੈ। ਤੁਹਾਡੇ ਕਮੈਂਟ, ਤੁਹਾਡੀ ਪ੍ਰਤੀਕਿਰਿਆ ਮੈਂ ਪੜ੍ਹਦਾ ਹੀ ਰਹਿਣਾ ਤੇ ਉਹਦੇ ਮੈਂ ਜਵਾਬ ਵੀ ਦਿੰਦਾ। ਤਾਂ ਜਿਹੜਾ ਮੇਰਾ ਵੀਰ ਤੁਹਾਨੂੰ ਲੱਗਦਾ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ, ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।